ਗੁਰੂ ਨਾਨਕ ਪਾਤਸ਼ਾਹ ਜੀ ਦੇ ਆਪਾਂ ਪਾਵਨ ਸਥਾਨ ਤੇ ਆ। ਪਰਸੋਂ ਖਾਲਸੇ ਦਾ ਸਾਜਨਾ ਦਿਹਾੜਾ ਵਿਸਾਖੀ ਵੀ ਆ, ਤੋਂ ਵਿਸਾਖੀ ਦੇ ਮੌਕੇ ਤੇ ਇਹੋ ਜਿਹੇ ਪ੍ਰੋਗਰਾਮ ਦਿਲ ਨੂੰ ਸਕੂਨ ਦੇਣ ਵਾਲੇ ਆ। ਊੜਾ ਤੇ ਜੂੜਾ ਵੀ ਸੰਭਾਲਣਾ ਹੈ, ਨਾਲ ਸਿੱਖ ਇਤਿਹਾਸ ਨਾਲ ਵੀ ਜੁੜਨਾ। ਬੱਚੇ ਕੌਮ ਦਾ ਭਵਿੱਖ ਹੁੰਦੇ ਆ। ਪੰਜਾਬੀ ਪਹਿਲੇ ਆਧਾਰ ਤੇ ਹੋਣੀ ਚਾਹੀਦੀ, ਪੰਜਾਬੀ ਸਾਡੀ ਮਾਂ ਬੋਲੀ ਆ। ਇਸ ਕਰਕੇ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੱਟੀ ਲਿਖੀ ਆ ਤੇ ਗੱਲ ਉੱਥੇ ਊੜੇ ਤੋਂ ਹੀ ਸ਼ੁਰੂ ਹੁੰਦੀ ਆ। ਹਾਂ, ਠੀਕ ਆ, ਸਾਰੀਆਂ ਬੋਲੀਆਂ ਸਿੱਖਣੀਆਂ ਚਾਹੀਦੀਆਂ, ਪਰ ਮਾਂ ਬੋਲੀ ਵਿਸਾਰਨੀ ਨਹੀਂ ਚਾਹੀਦੀ। ਮੈਂ ਇਹ ਕਹਿਣਾ ਚਾਹੁੰਦਾ ਕਿ ਸਿੱਖਾਂ ਦੀ ਰਾਜਸੀ ਧਾਰਮਿਕ ਜਮਾਤ ਉਹ ਸ਼੍ਰੋਮਣੀ ਅਕਾਲੀ ਦਲ ਹੀ ਆ। ਉਹਨੇ ਲੰਮੀ ਜਦੋਜਹਿਦ ਇਹ ਸੂਬੇ ਲਈ ਵੀ ਕੀਤੀ ਆ, ਸਿੱਖਾਂ ਲਈ ਵੀ ਕੀਤੀ ਆ। ਇਸ ਕਰਕੇ ਜਿਹੜੀ ਪਾਰਟੀ ਪੰਥਕ ਹੀ ਨਹੀਂ ਆ, ਉਹਨੂੰ ਤੇ ਵੈਸੇ ਕੋਈ ਸਿੱਖਾਂ ਦੇ ਮਾਮਲੇ 'ਚ ਜਾਂ ਸਿੱਖ ਕੋਈ ਹੋਰ ਮਸਲਾ ਹੈਗਾ, ਉੱਤੇ ਤੇ ਬਹੁਤਾ ਬੋਲਣ ਦਾ ਹੱਕ ਹੈ ਹੀ ਨਹੀਂ। ਹਾਂ, ਉਹ ਪਹਿਲਾਂ ਉਹ ਵੀ ਦੱਸਣ ਵੀ ਉਹਨਾਂ ਨੇ ਪੰਜਾਬ ਲਈ, ਪੰਥ ਲਈ ਕੀ ਕੀਤਾ।
ਊੜਾ ਭੁੱਲ ਗਏ ਆਪਾਂ, ਫੇਰ ਬੋਲੋ। ਉਹ ਟੈਗਾ ਕਿੱਥੇ ਖਾ ਜਾਂਦੇ ਤੁਸੀਂ? ਉਹ ਦੋਹਰੇ ਬੋਲੋ, ਫੇਰ ਬੋਲੋ। ਕਿਹੜੇ ਬੱਚੇ ਨੂੰ ਊੜਾ ਆਉਂਦਾ? ਤੁਹਾਡੇ ਅਧਿਆਪਕ ਆਏ ਇੱਥੇ? ਆ ਮਾਸਟਰ ਜੀ, ਮਾੜਾ ਜਿਹਾ ਊੜੇ ਆੜੇ ਦਾ ਧਿਆਨ ਰੱਖੋ। ਚਲੋ ਦੋਹਰੇ ਬੋਲੋ ਇੱਕ ਵਾਰੀ, ਧਿਆਨ ਨਾਲ, ਹੌਲੀ ਹੌਲੀ। ਚਲੋ। ਤੱਤਾ, ਨੰਨਾ, ਪੱਪਾ, ਯਈਆ। ਗੁਰੂ ਨਾਨਕ ਪਾਤਸ਼ਾਹ ਨੇ ਪੱਟੀ ਲਿਖੀ ਆ, ਪਾਕਿਸਤਾਨ ਦਾ ਗੁਰਦੁਆਰਾ, ਠੀਕ ਆ। ਉੱਥੇ ਹੈਗਾ ਊੜਾ ਉਪਮਾ ਤਾਂ ਕੀ ਕੀਜੈ ਜਾ ਕਾ ਅੰਤ ਨਾ ਪਾਇਆ। ਆਪਣਾ ਪਹਿਲਾ ਅੱਖਰ ਕਿਹੜਾ ਵਾ? ਆਪਾਂ ਊੜਾ ਵੀ ਸੰਭਾਲਣਾ ਤੇ ਦੂਜਾ ਜੂੜਾ ਵੀ ਸੰਭਾਲਣਾ। ਬਹੁਤ ਵਧੀਆ ਵਾ। ਪੰਜਾਬੀ ਤੇ ਵੀ ਆਪਾਂ ਧਿਆਨ ਦੇਣਾ, ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹਿਣਾ, ਨਸ਼ਿਆਂ ਤੋਂ ਆਪਾਂ ਦੂਰ ਰਹਿਣਾ, ਨਸ਼ੇ ਵਾਲੇ ਦੇ ਲਾਗੇ ਨਹੀਂ ਜਾਣਾ, ਮਾੜੀ ਸੰਗਤ ਨਹੀਂ ਕਰਨੀ, ਪਾਠ ਕਰਨਾ। ਵਾਹਿਗੁਰੂ ਜੀ ਕਾ ਖਾਲਸਾ।
ਦੇਖੋ, ਬੜੀ ਖੁਸ਼ੀ ਹੋਈ, ਬੱਚਿਆਂ ਨੇ ਬੜੀਆਂ ਸੋਹਣੀਆਂ ਸੋਹਣੀਆਂ ਦਸਤਾਰਾਂ ਤੇ ਦੁਮਾਲੇ ਸਜਾਏ ਆ। ਬੱਚਿਆਂ ਦੇ ਨਾਲ ਆਪਾਂ ਗੱਲਬਾਤ ਵੀ ਕੀਤੀ, ਇਹਨਾਂ ਨੂੰ ਬਹੁਤ ਜ਼ਿਆਦਾ ਨੌਲੇਜ ਸੀ, ਸਿੱਖ ਇਤਿਹਾਸ ਦੀ ਜਾਣਕਾਰੀ ਸੀ। ਬਾਕੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਪਾਂ ਪਾਵਨ ਸਥਾਨ ਤੇ ਆ। ਪਰਸੋਂ ਖਾਲਸੇ ਦਾ ਸਾਜਨਾ ਦਿਹਾੜਾ ਵਿਸਾਖੀ ਵੀ ਆ, ਤੋਂ ਵਿਸਾਖੀ ਦੇ ਮੌਕੇ ਤੇ ਇਹੋ ਜਿਹੇ ਪ੍ਰੋਗਰਾਮ ਦਿਲ ਨੂੰ ਸਕੂਨ ਦੇਣ ਵਾਲੇ ਆ। ਇਹ ਹਰੇਕ ਥਾਂ ਤੇ, ਹਰ ਸ਼ਹਿਰ, ਹਰ ਪਿੰਡ ਦੇ ਵਿੱਚ ਹੋਣੇ ਚਾਹੀਦੇ ਆ। ਊੜਾ ਤੇ ਜੂੜਾ ਵੀ ਸੰਭਾਲਣਾ ਹੈ, ਨਾਲ ਸਿੱਖ ਇਤਿਹਾਸ ਨਾਲ ਵੀ ਜੁੜਨਾ। ਬੱਚੇ ਕੌਮ ਦਾ ਭਵਿੱਖ ਹੁੰਦੇ ਆ ਔਰ ਭਾਈ ਮਨੀ ਸਿੰਘ ਸੁਸਾਇਟੀ ਜਾਂ ਜਿੰਨਾ ਵੀ ਪ੍ਰਬੰਧਕਾਂ ਸਾਰਿਆਂ ਨੇ ਮਿਲ ਕੇ ਇਹ ਕੰਮ ਕੀਤਾ, ਉਹ ਵਧਾਈ ਦੇ ਪਾਤਰ ਆ। ਮੈਂ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਅੱਗੇ ਬੱਚਿਆਂ ਦੇ ਚੰਗੇ ਭਵਿੱਖ ਲਈ ਅਰਦਾਸ ਕਰਦਾ, ਉਹਨਾਂ ਦੀ ਫਤਿਹ ਲਈ ਅਰਦਾਸ ਕਰਦਾ ਤੇ ਪ੍ਰਬੰਧਕਾਂ ਅੱਗੇ ਤੋਂ ਵੀ ਉਦਮ ਕਰਨ, ਉਹਨਾਂ ਲਈ ਵੀ ਮੈਂ ਅਰਦਾਸ ਕਰਦਾ। ਬਹੁਤ ਹੀ ਚੰਗਾ ਸ਼ਲਾਘਾਯੋਗ ਉਦਮ ਆ ਇਹ, ਪਿੰਡ ਪਿੰਡ, ਸ਼ਹਿਰ ਸ਼ਹਿਰ, ਨਗਰ ਨਗਰ, ਘਰ ਘਰ ਹੋਣਾ ਚਾਹੀਦਾ।
ਐਸਜੀਪੀਸੀ ਬੱਚਿਆਂ ਦੀ ਪੜ੍ਹਾਈ ਨੂੰ, ਤੁਸੀਂ ਪੰਜਾਬੀ ਦੀ ਗੱਲ ਕੀਤੀ ਹੈ, ਸੰਭਾਲਣ ਲਈ ਕੀ ਕਰ ਸਕਦੇ ਹੋ?
ਐਸਜੀਪੀਸੀ ਦੇ ਜਿਹੜੇ ਸਕੂਲ ਆ, ਉੱਥੇ ਨਾਲ ਧਾਰਮਿਕ ਪੜ੍ਹਾਈ ਜਾਂਦੀ ਆ। ਬਾਕੀ ਮੈਂ ਹੁਣ ਘੁੰਮ ਰਿਹਾ ਵਾਂ, ਆਪਾਂ ਸਕੂਲਾਂ 'ਚ ਵੀ ਜਾਵਾਂਗੇ, ਗੱਲਬਾਤ ਕਰਾਂਗੇ, ਕਿਉਂਕਿ ਪੰਜਾਬੀ ਪਹਿਲੇ ਆਧਾਰ ਤੇ ਹੋਣੀ ਚਾਹੀਦੀ। ਪੰਜਾਬੀ ਸਾਡੀ ਮਾਂ ਬੋਲੀ ਆ। ਇਸ ਕਰਕੇ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੱਟੀ ਲਿਖੀ ਆ ਤੇ ਗੱਲ ਉੱਥੇ ਊੜੇ ਤੋਂ ਹੀ ਸ਼ੁਰੂ ਹੁੰਦੀ ਆ। ਹਾਂ, ਠੀਕ ਆ, ਸਾਰੀਆਂ ਬੋਲੀਆਂ ਸਿੱਖਣੀਆਂ ਚਾਹੀਦੀਆਂ, ਪਰ ਮਾਂ ਬੋਲੀ ਵਿਸਾਰਨੀ ਨਹੀਂ ਚਾਹੀਦੀ।
ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਅੰਮ੍ਰਿਤ ਸੰਚਾਰ ਹੋ ਰਿਹਾ, ਉਹਦੇ ਲਈ ਕੀ ਸੁਨੇਹਾ ਦੇਣਾ ਚਾਹੁੰਦੇ ਸਨ?
ਪੰਜਾਂ ਤਖਤਾਂ ਤੇ ਅੰਮ੍ਰਿਤ ਸੰਚਾਰ ਹੋ ਰਿਹਾ ਜੀ, ਸ਼੍ਰੀ ਅਕਾਲ ਤਖਤ ਸਾਹਿਬ ਹੀ ਹੋ ਰਿਹਾ। ਜਿਨ੍ਹਾਂ ਨੇ ਅਜੇ ਖੰਡੇ ਬਾਟੇ ਦੀ ਪੌਲ ਨਹੀਂ ਲਈ, ਪੀਵੋ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਉਹਨਾਂ ਨੂੰ ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਦੇ ਆਸ਼ੇ ਦੇ ਮੁਤਾਬਕ ਸਾਨੂੰ ਚੱਲਣਾ ਚਾਹੀਦਾ।
ਵਿਰੋਧੀਆਂ ਵੱਲੋਂ ਕਹਿ ਲਓ ਜਾਂ ਕਾਂਗਰਸ ਵੱਲੋਂ ਕਹਿ ਲਓ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਤੋਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗ ਕੀਤੀ ਜਾ ਰਹੀ, ਉਹਦੇ
ਇਹਦਾ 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 ਜਵਾਬ ਅਕਾਲੀ ਦਲ ਦੇ ਸਕਦਾ। ਹਾਂ, ਮੈਂ ਇਹ ਕਹਿਣਾ ਚਾਹੁੰਦਾ ਕਿ ਸਿੱਖਾਂ ਦੀ ਰਾਜਸੀ ਧਾਰਮਿਕ ਜਮਾਤ ਉਹ ਸ਼੍ਰੋਮਣੀ ਅਕਾਲੀ ਦਲ ਹੀ ਆ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਨੇ ਲੰਮੀ ਜਦੋਜਹਿਦ ਇਹ ਸੂਬੇ ਲਈ ਵੀ ਕੀਤੀ ਆ, ਸਿੱਖਾਂ ਲਈ ਵੀ ਕੀਤੀ ਆ। ਇਸ ਕਰਕੇ ਜਿਹੜੀ ਪਾਰਟੀ ਪੰਥਕ ਹੀ ਨਹੀਂ ਆ, ਉਹਨੂੰ ਤੇ ਵੈਸੇ ਕੋਈ ਸਿੱਖਾਂ ਦੇ ਮਾਮਲੇ 'ਚ ਜਾਂ ਸਿੱਖ ਕੋਈ ਹੋਰ ਮਸਲਾ ਹੈਗਾ, ਉੱਤੇ ਤੇ ਬਹੁਤਾ ਬੋਲਣ ਦਾ ਹੱਕ ਹੈ ਹੀ ਨਹੀਂ। ਹਾਂ, ਉਹ ਪਹਿਲਾਂ ਉਹ ਵੀ ਦੱਸਣ ਵੀ ਉਹਨਾਂ ਨੇ ਪੰਜਾਬ ਲਈ, ਪੰਥ ਲਈ ਕੀ ਕੀਤਾ।
ਤੁਹਾਡੇ ਤੁਹਾਡੇ ਆਪਣੇ ਵੀ ਕਹਿ ਰਹੇ ਬੀਬੀ ਜਗੀਰ ਕੌਰ, ਗੁਰਪ੍ਰੀਤ ਵਡਾਲਾ, ਸਾਰੇ ਕਹਿੰਦੇ ਅਸੀਂ ਪੰਥਕ ਅਸੀਂ ਹਾਂ।
ਉਹ ਦੇਖੋ, ਮੇਰੀ ਗੱਲ ਸੁਣੋ, ਸਾਰੇ ਪੰਥਕ ਆ ਜੀ। ਬੀਬੀ ਜਗੀਰ ਕੌਰ ਵੀ ਪੰਥਕ ਆ, ਵਡਾਲਾ ਵੀ ਪੰਥਕ ਆ, ਅਕਾਲੀ ਦਲ ਵੀ ਪੰਥਕ ਆ। ਗੱਲ ਪਤਾ ਕੀ ਆ, ਉਹ ਮੈਂ ਇੱਕ ਗੱਲ ਆਮ ਹੀ ਕਹਿੰਦਾ ਨਾ, ਜਾਤ ਗੋਤ ਸਿੰਘਨ ਕੀ ਦੰਗਾ, ਦੰਗਾ ਹੀ ਇਨ ਗੁਰ ਤੇ ਮੰਗਾ। ਇਹ ਜਦੋਂ ਮਾੜੇ ਜੇ ਸੌਖੇ ਹੁੰਦੇ ਫਿਰ ਘਰੇ ਲੜਦੇ, ਨਹੀਂ ਤੇ ਬਾਹਰ ਲੜਦੇ ਆ। ਕੋਈ ਨਹੀਂ, ਸਾਰੇ ਆਪਣੇ ਆ, ਕੋਈ ਮਸਲਾ ਨਹੀਂ, ਇਕੱਠੇ ਹੋ ਜਾਣਾ ਇਹਨਾਂ ਨੇ।
ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਅਕਾਲੀ ਦਲ ਦੀ ਭਰਤੀ ਕੀਤੀ ਗਈ ਉਹ ਫਰਜ਼ੀ ਆ, ਟੋਕਰਿਆਂ 'ਚ ਕਹਿੰਦੇ ਪਰਚੀਆਂ ਆਈਆਂ।
ਦੇਖੋ ਦੇਖੋ ਇਹ ਇਹਦਾ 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 ਜਵਾਬ ਤੁਸੀਂ ਅਕਾਲੀ ਦਲ ਤੋਂ ਲਓ, ਮੈਂ ਤੇ ਕੋਈ ਅਕਾਲੀ ਦਲ ਦਾ ਨੁਮਾਇੰਦਾ ਨਹੀਂ।
ਉਹਨਾਂ ਕੱਲ ਵੀ ਇਹ ਬੋਲਿਆ।
ਇਹਦਾ ਜਵਾਬ ਤੁਸੀਂ ਅਕਾਲੀ ਦਲ ਤੋਂ ਲਓ ਜਾਂ ਬੀਬੀ ਜੀ ਜਾਂ ਜਿਹੜੇ ਵੀ ਬੰਦੇ ਆ, ਉਹ ਆਪਸ ਵਿੱਚ ਗੱਲਬਾਤ ਕਰ ਸਕਦੇ। ਇਹ ਸਿੰਘ ਸਾਹਿਬਾਨਾਂ ਦਾ ਮਸਲਾ ਨਹੀਂ।
ਤੁਸੀਂ ਪੰਜ ਮੈਂਬਰੀ ਕਮੇਟੀ ਦੀ ਗੱਲ ਕਰਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ।